ਮੈਂ ਬਾਗੀ ਹਸਪੀਟਲ 'ਚ ਜੌਬ ਕਰਦੀ ਹਾਂ ਖਾਣਾ ਬਣਾਉਣ ਦੀ। ਉਸ ਤੋਂ ਬਾਅਦ ਪਾਰਟ ਟਾਈਮ ਜੌਬ ਮੈਂ ਇੱਥੇ ਕੰਮ ਕਰਦੀ ਹਾਂ। ਬਾਅਦ ਕਮਾ ਰਹੀ ਹਾਂ ਔਰ ਬੱਚਿਆਂ ਲਈ ਕਰ ਰਹੀ ਹਾਂ, ਆਪਣੇ ਬੱਚਿਆਂ ਨੂੰ ਪਾਲਣ ਲਈ। ਨੂੰ ਪਹਿਲ ਦਿੱਤੀ ਹੈ ਜੀ। ਅਗਰ ਉਹਨਾਂ ਨੇ ਬੱਚਿਆਂ ਨੂੰ ਪਹਿਲ ਦਿੱਤੀ ਹੁੰਦੀ ਤੇ ਅੱਜ ਮੈਂ ਆਪਦੇ ਘਰੇ ਹੁੰਦੀ।
ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਹਿੰਮਤੀ ਬੰਦਾ ਹੋਣਾ ਚਾਹੀਦਾ ਹੈ। ਜਨੂੰਨ ਜਾਂ ਜਜ਼ਬਾ ਹੈਗਾ ਤਾਂ ਹਰੇਕ ਮੰਜ਼ਿਲ ਸਰ ਕਰ ਲਈ ਜਾਂਦੀ ਹੈਗੀ। ਪਰ ਤੁਹਾਨੂੰ ਅੱਜ ਇੱਕ ਐਸੀ ਮਹਿਲਾ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਵੱਲੋਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਲਈ ਸੜਕ ਦੇ ਉੱਪਰ ਖੜ ਕੇ ਵੀ ਕੰਮ ਕੀਤਾ ਜਾ ਰਿਹਾ ਹੈਗਾ। ਆਮ ਕਈ ਜਿਹੜੇ ਨੇ ਹੈਗੇ ਨੇ ਸ਼ਰਮ ਮਹਿਸੂਸ ਵੀ ਲੋਕ ਕਰਦੇ ਨੇ, ਪਰ ਇਸ ਮਹਿਲਾ ਦੇ ਵੱਲੋਂ ਸ਼ਰਮ ਮਹਿਸੂਸ ਜਿਹੜੀ ਕਿ ਨਹੀਂ ਕੀਤੀ ਗਈ। ਵਿਆਹੇ ਹੋਏ ਸੀਗੇ, ਪਰ ਕੁਝ ਕਾਰਨਾਂ ਦੇ ਕਾਰਨ ਆਪਣੇ ਪਤੀ ਤੋਂ ਵੱਖ ਹੋ ਕੇ ਵੀ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰਨੇ ਆ, ਤੁਸੀਂ ਦੇਖ ਸਕਦੇ ਜੇ ਇਸ ਮਹਿਲਾ ਦੇ ਵੱਲੋਂ ਤੇ ਨਾਲ ਉਹਨਾਂ ਦਾ ਇੱਕ ਉਹਨਾਂ ਦੀ ਫਰੈਂਡ ਜਿਸ ਦੇ ਸਾਥ ਦੇ ਨਾਲ ਉਹਨਾਂ ਦੇ ਵੱਲੋਂ ਲੱਸੀ ਤੇ ਸ਼ਿਕੰਜਵੀ ਜਿਹੜਾ ਕੰਮ ਜਿਹੜਾ ਸ਼ੁਰੂ ਕੀਤਾ ਹੋਇਆ ਹੈ ਤੇ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਅੱਜ ਇਹ ਸੜਕ ਦੇ ਉੱਪਰ ਖੜ ਕੇ ਇਹ ਕੰਮ ਜਿਹੜਾ ਚਲਾ ਰਹੇ ਹੈਗੇ ਨੇ। ਕਿਉਂਕਿ ਹਮੇਸ਼ਾ ਕਿਹਾ ਜਾਂਦਾ ਹੈ ਕਿ ਕੰਮ ਇਹ ਛੋਟਾ ਜੀ ਇਹ ਨਹੀਂ ਜਾਂ ਸ਼ਰਮ ਹੁੰਦੀ ਹੈ, ਪਰ ਇਹ ਅੱਜ ਇੱਕ ਮਿਸਾਲ ਬਣੀ ਹੋਈ ਹੈ ਜਿੱਥੇ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਨਹੀਂ ਹੈਗਾ, ਵਿਦੇਸ਼ਾਂ ਨੂੰ ਭੱਜਦੇ ਨੇ, ਪਰ ਇਹ ਮਹਿਲਾ ਫਿਰ ਵੀ ਇੱਥੇ ਆਪਣਾ ਕੰਮ ਕਾਰ ਜਿਹੜਾ ਕਰ ਰਹੇ। ਉਹਨਾਂ ਨਾਲ ਗੱਲਬਾਤ ਕਰਨੇ ਹੈ ਕਿ ਭੈਣ ਕੀ ਨਾਮ ਸੀ?
ਸੀਮਾ ਹੈ ਜੀ ਮੇਰਾ ਨਾਮ।
ਅੱਛਾ ਭੈਣ, ਸਭ ਤੋਂ ਪਹਿਲਾਂ ਤੇ ਇਹ ਦੱਸੋ ਕੀ ਨੌਬਤ ਆਈ ਕਿ ਜਿਹੜਾ ਤੁਹਾਨੂੰ ਇਹ ਕੰਮ ਕਰਨਾ ਪੈ ਗਿਆ?
ਨੌਬਤ ਕੋਈ ਨਹੀਂ ਜੀ ਆਈ, ਬਸ ਮੇਰਾ ਸ਼ੌਂਕ ਆ ਕੰਮ ਕਰਨ ਦਾ। ਐਕਚੁਅਲੀ ਮੈਂ ਤੇ ਮੇਰੀ ਫਰੈਂਡ ਨੇ ਡਿਸਾਈਡ ਕੀਤਾ ਕਿ ਫ੍ਰੀ ਟਾਈਮ ਦੇ ਵਿੱਚ ਆਪਾਂ ਇਹ ਕੰਮ ਕਰ ਸਕਦੇ ਹਾਂ ਨਾ, ਆਪਾਂ ਫ੍ਰੀ ਆ, ਆਪਣਾ ਫੋਨ ਆਨਲਾਈਨ ਵੀ ਕੰਮ ਹੈਗਾ ਏ ਦੂਸਰੇ ਵਾਲਾ ਇਹਨਾਂ ਦਾ ਲੋਨ ਡਿਪਾਰਟਮੈਂਟ ਦਾ, ਉਹ ਕਰਦੇ ਆ, ਨਾਲੇ ਵੀ ਫ੍ਰੀ ਆ ਕਿ ਆਪਾਂ ਫ੍ਰੀ ਟਾਈਮ ਦੇ ਵਿੱਚ ਉਹ ਫੋਨ 'ਤੇ ਕਰਾਂਗੇ, ਇਹ ਇੱਥੇ ਕਰਾਂਗੇ ਕੰਮ। ਇਸ ਕਰਕੇ ਮੈਂ ਬਾਗੀ ਹਸਪੀਟਲ 'ਚ ਜੌਬ ਕਰਦੀ ਹਾਂ ਖਾਣਾ ਬਣਾਉਣ ਦੀ। ਉਸ ਤੋਂ ਬਾਅਦ ਪਾਰਟ ਟਾਈਮ ਜੌਬ ਮੈਂ ਇੱਥੇ ਕੰਮ ਕਰਦੀ ਹਾਂ ਰੇਹੜੀ ਵਾਲੀ।
ਅੱਛਾ ਭੈਣ, ਦੱਸਿਆ ਕਿ ਤੁਸੀਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਤੁਸੀਂ ਮੈਰਿਡ, ਕੀ ਹੈ ਨੌਬਤ ਆਈ ਕਿ ਜਿਹੜਾ ਕਿ ਤੁਸੀਂ ਆਪਣੇ ਪਤੀ ਤੋਂ ਵੱਖ ਹੋਣਾ ਜਿਹੜਾ ਕਿ ਮਜਬੂਰ ਹੋਣਾ ਪੈ ਗਿਆ, ਕਿਉਂਕਿ ਬੱਚਿਆਂ ਦਾ ਵੀ ਪਾਲਣ ਪੋਸ਼ਣ ਤੁਸੀਂ ਖੁਦ ਕਰ ਰਹੇ ਹੋ?
ਦੇਖੋ ਜੀ, ਲੜਾਈਆਂ ਝਗੜੇ ਹਰ ਘਰ 'ਚ ਹੁੰਦੇ ਰਹਿੰਦੇ ਆ ਤੇ ਕੋਈ ਕਿਸੇ ਦੇ ਮਗਰ ਲੱਗਦਾ ਹਨਾ ਕਿ ਉਹ ਲੋਕਾਂ ਦੇ ਮਗਰ ਲੱਗ ਕੇ ਆਪਣਾ ਘਰ ਉਜਾੜ ਬੈਠੇ ਆ। ਪਰ ਮੈਂ ਆਪਣੇ ਬੱਚਿਆਂ ਨੂੰ ਇਕੱਲਾ ਨਹੀਂ ਨਾ ਛੱਡ ਸਕਦੀ ਸੀ, ਪਰ ਮੈਂ ਆਪਣੇ ਬੱਚਿਆਂ ਨਾਲ ਲੈ ਕੇ ਉਹਨਾਂ ਨੂੰ ਪਾਲਿਆ ਪੋਸਿਆ, ਇੱਥੋਂ ਤੱਕ ਕੀਤਾ, ਮੈਂ ਆਪਣੇ ਜਿੱਡੇ ਕਰ ਲਏ ਆ। ਅੱਜ ਚੌਦਾਂ ਸਾਲਾਂ ਦਾ ਮੇਰਾ ਬੇਟਾ, ਤੇਰਾਂ ਸਾਲਾਂ ਦੀ ਗੁੜੀਆ, ਇੱਕ ਛੋਟੀ ਦਸ ਸਾਲ ਦੀ ਆ। ਤੇ ਉਹ ਅੱਜ ਮੈਂ ਉਹਨਾਂ ਲਈ ਕਮਾ ਰਹੀ ਹਾਂ, ਉਹਨਾਂ ਲਈ ਕਮਾ ਰਹੀ ਹਾਂ। ਅਗਰ ਮੇਰੇ ਪਾਪਾ ਸਾਥ ਹੁੰਦੇ ਤਾਂ ਮੈਨੂੰ ਕੋਈ ਦਿੱਕਤ ਨਹੀਂ ਸੀ ਐਵੇਂ ਦੀ, ਬਟ ਅੱਜ ਮੈਂ ਕਮਾ ਰਹੀ ਹਾਂ ਔਰ ਬੱਚਿਆਂ ਲਈ ਕਰ ਰਹੀ ਹਾਂ, ਆਪਣੇ ਬੱਚਿਆਂ ਨੂੰ ਪਾਲਣ ਲਈ।
ਕਿੰਨੇ ਸਾਲ ਹੋ ਗਏ ਸੀ ਵਿਆਹ ਵਿਆਹ ਹੋਏ ਨੂੰ ਤੇ ਕਿੰਨਾ ਸਮਾਂ ਜਿਹੜਾ ਹੋ ਗਿਆ ਤੁਹਾਨੂੰ ਅਲੱਗ ਹੋਏ ਨੂੰ?
ਨੌ ਸਾਲ ਦਸ ਸਾਲ ਤਾਂ ਮੇਰੇ ਵਿਆਹ ਨੂੰ ਹੋ ਗਿਆ, ਇਸ ਟਾਈਮ ਤਾਂ ਜ਼ਿਆਦਾ ਹੀ ਹੈ ਸ਼ਾਇਦ, ਪਰ ਵੱਖ ਹੋਏ ਨੂੰ ਮੈਨੂੰ ਛੇ ਸਾਲ ਹੋ ਗਏ ਆ।
ਕੀ ਕਾਰਨ ਕੀ ਮੇਨਸ ਕਿਉਂ?
ਉਹ ਨਸ਼ਾ ਕਰਦੇ ਸੀ, ਇਸ ਕਾਰਨ ਮੈਂ ਉਹਨਾਂ ਤੋਂ ਅਲੱਗ ਹੋ ਗਈ। ਮਤਲਬ ਲੜਾਈ ਝਗੜਾ ਹੋਇਆ ਤੇ ਘਰ ਤੋਂ ਬਾਹਰ ਹੋ ਗਏ, ਮੰਮਾ ਹੁਣੇ ਮੈਨੂੰ ਲੈ ਆਏ ਫਿਰ।
ਨਸ਼ੇ ਦੀ ਆਦਤ ਕਰਕੇ ਪਰਿਵਾਰ ਨੂੰ ਵੀ ਛੱਡ ਦਿੱਤਾ ਉਹਨਾਂ ਦੇ ਵੱਲੋਂ, ਬੱਚਿਆਂ ਨੂੰ ਪਹਿਲ ਨਹੀਂ ਦਿੱਤੀ ਗਈ, ਨਸ਼ੇ ਨੂੰ ਪਹਿਲ ਦਿੱਤੀ ਗਈ।
ਨਸ਼ੇ ਨੂੰ ਪਹਿਲ ਦਿੱਤੀ ਹੈ ਜੀ। ਅਗਰ ਉਹਨਾਂ ਨੇ ਬੱਚਿਆਂ ਨੂੰ ਪਹਿਲ ਦਿੱਤੀ ਹੁੰਦੀ ਤੇ ਅੱਜ ਮੈਂ ਆਪਦੇ ਘਰੇ ਹੁੰਦੀ, ਅੱਜ ਮੈਂ ਇੱਥੇ ਨਾ ਹੁੰਦੀ। ਇਸ ਕਰਕੇ।
ਇਹ ਕੰਮ ਦੀ ਅਸੀਂ ਗੱਲ ਕਰੀਏ, ਤੁਸੀਂ ਕੰਮ ਇਹ ਸ਼ੁਰੂ ਕੀਤਾ ਹੋਇਆ ਹੈ, ਕੋਈ ਕਈ ਵਾਰ ਹੁੰਦਾ ਨਾ ਕਿ ਆਪਾਂ ਕੰਮ ਸ਼ੁਰੂ ਕੋਈ ਵੀ ਕਰਨੇ ਆ, ਕਈ ਲੋਕਾਂ ਦੇ ਵੱਲੋਂ ਮਜ਼ਾਕ ਵੀ ਉਡਾਇਆ ਜਾਂਦਾ ਹੈ, ਕੋਈ ਇਸ ਤਰ੍ਹਾਂ ਦੀ ਕੋਈ ਨੌਬਤ ਆਉਂਦੀ ਤੇ ਕਿੰਨਾ ਲੋਕ ਸਾਥ ਵੀ ਕਿੰਨਾ ਕੁ ਦੇ ਰਹੇ ਨੇ?
ਦੇਖੋ, ਕਈ ਅੱਛੇ ਵੀ ਹੁੰਦੇ ਨੇ, ਕਈ ਮਾੜੇ ਵੀ ਹੁੰਦੇ ਨੇ। ਜੋ ਮਜ਼ਾਕ ਉਡਾਉਂਦੇ, ਆਪਾਂ ਉਹਨਾਂ ਨੂੰ ਸੀਰੀਅਸਲੀ ਕਦੇ ਨਹੀਂ ਲਿਆ, ਕਿਉਂਕਿ ਸਾਡਾ ਕੰਮ ਤੇ ਫੋਕਸ ਆ ਕਿ ਅਸੀਂ ਆਪਦਾ ਕਰਨਾ, ਅਸੀਂ ਮਿਹਨਤ ਕਰਨੀ ਹੈ ਆਪਣੀ, ਹੈ ਨਾ। ਜੋ ਮਰਜ਼ੀ ਕੋਈ ਬੋਲੀ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਪਰ ਅਗਰ ਕੋਈ ਅਦਰਵਾਈਜ਼ ਜ਼ਿਆਦਾ ਬੋਲਦਾ, ਉਹਨੂੰ ਜਵਾਬ ਵੀ ਦੇਣਾ ਆਉਂਦਾ। ਪਹਿਲੀ ਗੱਲ ਤਾਂ ਆਪਾਂ ਕਦੇ ਬੋਲੇ ਨਹੀਂ ਕਿਸੇ ਨਾਲ, ਪਰ ਬਾਕੀ ਅਸੀਂ ਆਪਦੇ ਕੰਮ ਤੇ ਫੋਕਸ ਕਰਦੇ ਕਿ ਸਾਨੂੰ ਸਾਡਾ ਕੰਮ ਜ਼ਰੂਰੀ ਹੈ, ਅਸੀਂ ਆਪਣੇ ਬੱਚਿਆਂ ਦਾ ਪੇਟ ਪਾਲਣਾ, ਜ਼ਰੂਰਤ ਆ ਉਹਨਾਂ ਦੀ।
ਇਹ ਪਹਿਲਾਂ ਵੀ ਹੋਰ ਕੋਈ ਕੰਮ ਜਾਂ ਕਰ ਰਹੇ ਸੀ ਜਾਂ ਇਹੋ ਹੀ ਜਿਹੜਾ ਸਟਾਰਟ ਕੀਤਾ ਜਾਂ ਹੋਰ ਵੀ ਕੋਈ ਕੰਮ ਕਰ ਰਹੇ ਸੀ?
ਪਹਿਲਾਂ ਮੈਂ ਬਾਗੀ ਹੋਸਪਿਟਲ ਡਾਲੀ ਇੱਧਰ, ਉੱਥੇ ਜੋਬ ਕਰਦੀ ਹਾਂ, ਨੌ ਤੋਂ ਪੰਜ ਮੇਰੀ ਡਿਊਟੀ ਹੈ। ਇਸ ਟਾਈਮ ਛੁੱਟੀਆਂ ਉੱਥੇ, ਤੇ ਉਸ ਤੋਂ ਬਾਅਦ 'ਚ ਮੈਂ ਫ੍ਰੀ ਟਾਈਮ ਸੀ, ਉਹ ਸੈਲਰੀ ਮੈਨੂੰ ਮਿਲ ਰਹੀ ਹੈ, ਮੈਂ ਕੰਮ ਕਰਦੀ ਹਾਂ, ਖਾਣਾ ਬਣਾ ਕੇ ਵਾਪਸ ਆ ਜਾਂਦੀ ਹਾਂ। ਬਟ ਉਸ ਤੋਂ ਬਾਅਦ ਮੈਂ ਫ੍ਰੀ ਹੁੰਦੀ ਹਾਂ, ਉਸ ਟਾਈਮ ਬਾਅਦ ਮੈਂ ਇਹ ਸੋਚਿਆ ਕਿ ਮੈਂ ਆਪਣਾ ਇਹ ਕੰਮ ਸਟਾਰਟ ਕਰਾਂਗੀ ਕਿ ਮੇਰੇ ਹੋਟਲ।
ਅੱਛਾ, ਤੇ ਨਾਲ ਤੁਹਾਡੇ ਜਿਹੜੇ ਆਪਣਾ ਫਰੈਂਡ ਨੇ ਜਾਂ ਕੌਣ ਨੇ ਜਾਂ
ਮੇਰੀ ਫਰੈਂਡ ਹੈ। ਹਾਂਜੀ
ਇਹਨਾਂ ਦੇ ਵੱਲੋਂ ਸਾਥ ਦਿੱਤਾ ਜਾ ਰਿਹਾ ਪੂਰਾ?
ਹਾਂਜੀ, ਇਹ ਮੇਰਾ ਸਾਥ ਪੂਰਾ ਦੇ ਰਿਹਾ। ਮੈਂ ਇੱਕ ਫੋਨ ਕਰਿਆ, ਮੇਰੇ ਕੋਲ ਆ ਗਿਆ, ਆਪਾਂ ਕੰਮ ਸਟਾਰਟ ਕਰਨਾ, ਉੱਦਾਂ ਹੀ ਆ ਗਏ ਮੇਰੇ ਕੋਲ, ਮੇਰਾ ਸਾਥ ਨਾਲ ਦਿੰਦੇ ਆ।
ਕਿਵੇਂ ਲੱਗਦਾ ਨਹੀਂ ਹੈਗਾ ਜਿਹੜੇ ਆਪਣੇ ਨੇ ਜੇ ਉਹ ਛੱਡ ਗਏ ਨੇ ਤੇ ਜਿਹੜੇ ਫਰੈਂਡ ਨੇ ਸਗੋਂ ਉਹ ਜਿਹੜਾ ਅੱਜ ਸਾਥ ਉਹ ਮਹਿਸੂਸ ਹੁੰਦਾ ਕਿਤੇ?
ਹੂੰ ਜੀ ਜੀ ਬਿਲਕੁਲ ਜੀ ਬਿਲਕੁਲ, ਆਪਦੇ ਛੱਡ ਜਾਂਦੇ ਆ ਸਾਥ, ਕਿਉਂਕਿ ਜਿਹਦੇ ਤੇ ਆਪਾਂ ਵਿਸ਼ਵਾਸ ਕਰੀਦਾ ਉਹ ਕਦੇ ਸਾਥ ਨਹੀਂ ਦਿੰਦਾ। ਜਿਹਨਾਂ ਤੇ ਆਪਾਂ ਨੂੰ ਉਮੀਦ ਵੀ ਨਹੀਂ ਹੁੰਦੀ, ਉਹ ਸਾਥ ਲਾਈਫ ਟਾਈਮ ਤੱਕ ਨਿਭਾ ਜਾਂਦੇ ਆ, ਕਿਉਂਕਿ ਉਹਨਾਂ ਤੋਂ ਆਪਾਂ ਉਮੀਦ ਨਹੀਂ ਹੁੰਦੀ। ਇਹ ਦੁਨੀਆ ਦੀ ਸੱਚ ਹੈ ਗੱਲ ਕਿ ਜਿਨ੍ਹਾਂ ਤੇ ਆਪਾਂ ਵਿਸ਼ਵਾਸ ਕਰੀਦਾ, ਵਿਸ਼ਵਾਸ ਤੋੜਦੇ, ਤੇ ਜਿਨ੍ਹਾਂ ਤੇ ਨਹੀਂ ਕਰੀਦਾ, ਉਹ ਲਾਈਫ ਟਾਈਮ ਤੱਕ ਨਾਲ ਵੀ ਨਿਭ ਜਾਂਦੇ।
ਤੇ ਇਸ ਤਰ੍ਹਾਂ ਗੁਜ਼ਾਰਾ ਚੱਲ ਜਾਂਦਾ ਇੰਨੇ ਕੁ ਨਾਲ ਜਿੰਨਾ ਕੁ ਤੁਹਾਡਾ ਸਰਕਲ ਤੁਸੀਂ ਚੱਲਿਆ ਘਰ ਤੋਂ ਗੁਜ਼ਾਰਾ ਚੱਲ ਜਾਂਦੇ ਨੇ?
ਚੱਲਦਾ ਤਾਂ ਹੈ ਜੀ। ਦੇਖੋ, ਜਿਹੜਾ ਬੰਦਾ ਰੈਂਟ ਤੇ ਰਹਿੰਦਾ ਮੁਸ਼ਕਿਲ ਹੁੰਦਾ, ਪਰ ਨਹੀਂ, ਮੈਂ ਆਪਣੇ ਰੱਬ ਨੂੰ ਜਿਸ ਨੂੰ ਮੰਨਦੀ ਆ, ਗੋਡ ਨੂੰ, ਪਰਮੇਸ਼ਵਰ ਨੂੰ, ਯਿਸੂ ਮਸੀਹ ਨੂੰ, ਉਹ ਮੇਰੇ ਨਾਲ ਆ। ਮੇਰੇ ਲਈ ਕੋਈ ਵੀ ਕੰਮ ਵੱਡਾ ਜਾਂ ਛੋਟਾ ਨਹੀਂ, ਜਾਂ ਔਖਾ ਜਾਂ ਸੌਖਾ ਨਹੀਂ, ਮੇਰੇ ਲਈ ਸਾਰੇ ਕੰਮ ਈਜ਼ੀ ਨੇ, ਕਿਉਂਕਿ ਜੋ ਉਹ ਮੇਰੇ ਨਾਲ ਖੜਾ ਨਾ ਤੇ ਸਭ ਸਹੀ ਹੈ।
ਭੈਣ, ਕੀ ਨਾਮ ਕੀ ਹੈ ਤੁਹਾਡਾ?
ਵੀਨਾ ਸਰ।
ਅੱਛਾ, ਮੈਂ ਕਿਵੇਂ ਲੱਗਦਾ ਕਿ ਤੁਹਾਡੀ ਫਰੈਂਡ ਦਾ ਹੈਗਾ ਕੰਮ ਨਾਲ ਤੁਸੀਂ ਸਾਥ ਦੇ ਰਹੇ ਹੋ, ਉਹਨਾਂ ਵੱਲੋਂ ਬੜਾ ਸਲਾਹਿਆ ਗਿਆ ਹੈ ਕਿ ਮੇਰੇ ਫਰੈਂਡ ਜਿਹੜਾ ਮੇਰਾ ਸਾਥ ਦੇ, ਕਿ ਤੁਸੀਂ ਕੀ ਕੰਮ ਕਰਦੇ?
ਹਾਂਜੀ ਸਰ, ਸਾਡਾ ਪਹਿਲਾਂ ਲੋਨ ਡਿਪਾਰਟਮੈਂਟ 'ਚ ਅਸੀਂ ਕੰਮ ਕੀਤਾ ਹੈ ਅਤੇ ਉਸ ਤੋਂ ਬਾਅਦ ਮੇਰੇ ਕੋਲ ਜਿਵੇਂ ਸੀ ਅਸੀਂ ਔਨਲਾਈਨ ਸਰਵਿਸ ਵੀ ਹੈਗੀਆਂ ਨੇ ਕੁਛ, ਉਹ ਵੀ ਕੰਮ ਮੈਂ ਅਲੱਗ ਕਰਦੀ ਰਹਿੰਦੀ ਹੁੰਦੀ ਹਾਂ ਨਾਲ ਥੋੜ੍ਹਾ ਥੋੜ੍ਹਾ। ਮੈਨੂੰ ਖੁਦ ਦਾ ਆਪਣਾ ਬਿਜ਼ਨਸ ਪਸੰਦ ਆ, ਠੀਕ ਹੈ, ਪਰ ਮੈਂ ਪਾਰਟਨਰਸ਼ਿਪ ਜਿੱਦਾਂ ਮੈਂ ਦੀਦੀ ਨਾਲ ਅਸੀਂ ਮਿਲ ਕੇ ਕੰਮ ਸਟਾਰਟ ਕੀਤਾ ਆ। ਅਤੇ ਮੈਨੂੰ ਸ਼ੁਰੂ ਤੋਂ ਮਤਲਬ ਜਿਵੇਂ ਖੁਦ ਲੋਕ ਕਹਿੰਦੇ ਆ ਤੁਸੀਂ ਪੜ੍ਹੇ ਲਿਖੇ ਹੋ ਕੇ ਵੀ ਇੱਦਾਂ ਦੇ ਆਪਦੇ ਕੰਮ ਕਿਉਂ ਕਰਦੇ ਹੋ, ਅਤੇ ਬਟ ਮੈਨੂੰ ਨਾ ਆਪਣਾ ਖੁਦ ਦਾ ਇੱਕ ਅਲੱਗ ਬਿਜ਼ਨਸ ਪਸੰਦ ਆ, ਕਿਉਂਕਿ ਆਪਣਾ ਜਿਹੜਾ ਖੁਦ ਦਾ ਕੰਮ ਹੈਗਾ ਨਾ, ਅੱਜ ਚਲੋ ਛੋਟੇ ਤੋਂ ਸਟਾਰਟ ਕੀਤਾ, ਹੌਲੀ ਹੌਲੀ ਆਪਾਂ ਇਹਨੂੰ ਅੱਗੇ ਲੈ ਕੇ ਜਾ ਸਕਦੇ ਆ ਆਪਣੇ ਤਰੀਕੇ ਨਾਲ।
ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਨਾ ਵੀ ਸਰਕਾਰ ਸਰਕਾਰ ਤਾਂ ਉਹਨਾਂ ਨੇ ਤਾਂ ਲੋਕਡਾਊਨ ਵਿੱਚ ਜਿਹੜੇ ਆਪਣੇ ਦਿੱਤੇ ਹੱਥੀਂ ਕੰਮ ਹੈਗੇ ਸੀ, ਉਹ ਉਹਨਾਂ ਨੇ ਰੋਕ ਲਏ। ਉਹਨਾਂ ਨੇ ਆਪਦੇ ਕੋਲ ਤਾਂ ਆਪਾਂ ਨੂੰ ਕੀ ਸੈਲਰੀ ਜਾਂ ਤਨਖਾਹ 'ਤੇ ਕੰਮ ਦੇਣੇ ਜੋਬ। ਅੱਜ ਕੱਲ੍ਹ ਇੰਨੇ ਲੋਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਘਰੇ ਬੈਠੇ ਆ, ਫ੍ਰੀ ਬੈਠੇ ਆ, ਸਿਰਫ ਇਸ ਕਰਕੇ ਕਿਉਂਕਿ ਉਹਨਾਂ ਨੂੰ ਇਹ ਅਜੇ ਵੀ ਹੈਗਾ ਵੀ ਦਸ ਪਾਸ ਕਰਕੇ ਸਾਨੂੰ ਕਿਤੇ ਨਾ ਕਿਤੇ ਜੋਬ ਮਿਲ ਜਾਏਗੀ। ਜਿੰਨਾ ਟਾਈਮ ਆਪਾਂ ਨੂੰ ਆਪਾਂ ਉਹਨਾਂ 'ਤੇ ਭਰੋਸਾ ਰੱਖਦੇ ਹਾਂ, ਉਨੀ ਦੇਰ ਤਾਂ ਆਪਣੇ ਜਿਹੜੇ ਅੱਜ ਆਪਣੀ ਫੈਮਿਲੀ ਨੂੰ ਅੱਜ ਜ਼ਰੂਰਤ ਹੈਗੀ ਆ ਜਿਹੜੇ ਕੰਮ ਦੀ, ਆਪਾਂ ਅੱਜ ਜੇ ਉਹਨਾਂ ਦੀ ਹੈਲਪ ਨਹੀਂ ਕਰਨੀ ਤਾਂ ਫਿਰ ਕਦੋਂ ਕਰਨੀ ਹੈ? ਜ਼ਰੂਰਤ ਆਪਾਂ ਨੂੰ ਅੱਜ ਆ ਅਤੇ ਦਸ ਸਾਲ ਬਾਅਦ ਆਪਾਂ ਉੱਥੇ ਜੋਬ ਲੱਗ ਕੇ ਜਾਂ ਪੰਜ ਸਾਲ ਬਾਅਦ ਆਪਾਂ ਵੇਟ ਕਰ ਰਹੇ ਹਾਂ ਪੰਜ ਸਾਲ ਜੋਬ ਲੱਗਣ ਦੀ, ਉਹਦੇ ਨਾਲ ਚੰਗਾ ਅੱਜ ਆਪਾਂ ਆਪਣਾ ਬਿਜ਼ਨਸ ਖੜ੍ਹਾ ਕਰੀਏ ਤਾਂ ਕਿ ਆਉਣ ਵਾਲੇ ਪੰਜ ਸਾਲ ਵਿੱਚ ਆਪਾਂ ਇਸ ਬਿਜ਼ਨਸ ਨੂੰ ਹੋਰ ਵੀ ਅੱਗੇ ਲਿਜਾ ਸਕਦੇ ਹਾਂ।
ਬਹੁਤ ਵਧੀਆ ਗੱਲ ਹੈ ਕਿ ਕਿਸੇ ਦੇ ਨੌਕਰ ਬਣਨ ਨਾਲੋਂ ਕਿ ਮਾਲਕ, ਛੋਟਾ ਮਾਲਕ ਬਣ ਜਾਓ, ਉਹ ਵੀ ਵਧੀਆ ਹੈਗਾ।
ਹਾਂਜੀ।
ਅੱਛਾ, ਕੀ ਤੁਸੀਂ ਅਪੀਲ ਕੀ ਕਰਨੀ ਚਾਹੋਗੇ ਜਾਂ ਸਰਕਾਰਾਂ ਨੂੰ ਜਾਂ ਆਪਣੇ ਸ਼ਹਿਰ ਵਾਸੀਆਂ ਨੂੰ?
ਬਸ ਮੈਂ ਤਾਂ ਸਾਰੇ ਨੌਜਵਾਨ ਜਾਂ ਭੈਣਾਂ ਨੂੰ ਇਹੀ ਬੇਨਤੀ ਹੈਗੀ ਆ, ਜਿਵੇਂ ਵੀ ਆਪਣੇ ਘਰ ਦੇ ਹਾਲਾਤ ਹੈਗੇ ਆ ਨਾ, ਉਹ ਆਪਾਂ ਨੂੰ ਖੁਦ ਨੂੰ ਸੈੱਟ ਕਰਨੇ ਚਾਹੀਦੇ ਆ। ਹਾਂ, ਕੁਛ ਜਿਵੇਂ ਹੁਣ ਮੇਰੇ ਨਾਲ ਕੁਛ ਇੱਦਾਂ ਦੇ ਹਾਦਸੇ ਹੋਏ ਆ, ਜਿੱਦਾਂ ਲਾਅ ਡਿਪਾਰਟਮੈਂਟ 'ਚ ਮੇਰੇ ਕੁਛ ਸਟਾਫ ਹੈਗੇ ਆ ਜਿਨ੍ਹਾਂ ਨੇ ਸਾਡੇ ਨਾਲ ਧੋਖਾ ਕਰਕੇ ਕੁਛ ਜਿਵੇਂ ਕਸਟਮਰਾਂ ਦੇ ਪੇਮੈਂਟਾਂ ਵਗੈਰਾ ਸਾਰਿਆਂ ਦੇ ਪੈਸੇ ਖਾ ਗਏ ਸੀ, ਠੀਕ ਹੈ, ਉਹਨਾਂ ਨੇ ਲੋਨ ਨਹੀਂ ਉਹਨਾਂ ਦੇ ਕੀਤੇ। ਬਾਕੀ ਅਸੀਂ ਖੁਦ ਉਹਨਾਂ ਕਸਟਮਰਾਂ ਨਾਲ ਖੁਦ ਹੈਂਡਲ ਕਰ ਰਹੇ ਹਾਂ। ਅੱਜ ਉਹਨਾਂ ਕਸਟਮਰਾਂ ਨੂੰ ਹੈਂਡਲ ਕਰ ਰਹੇ ਹਾਂ, ਨਾਲ ਆਪਦਾ ਛੋਟਾ ਛੋਟਾ ਬਿਜ਼ਨਸ ਉਹਨਾਂ ਦੇ ਕੰਮ ਕਿਤੋਂ ਹੋਰ ਕਰਵਾ ਰਹੇ ਹਾਂ। ਇੱਦਾਂ ਜਿਵੇਂ ਆਪਾਂ ਇਹ ਕਹਿ ਦਿੰਦੇ ਹਾਂ ਵੀ ਆਪਾਂ ਆਪਾਂ ਨੂੰ ਕੋਈ ਹੈਲਪ ਕਰੇਗਾ ਜਾਂ ਖੁਦ ਉਹ ਆਪਾਂ ਨੂੰ ਖੁਦ ਨੂੰ ਆਪਣਾ ਆਪਣਾ ਖੁਦ ਕੰਮ ਕਰਨਾ ਚਾਹੀਦਾ।
ਭੈਣੇ, ਕਿਵੇਂ ਦੇਖਦੇ ਜੇ ਕਿ ਲੋਕ ਕਹਿੰਦੇ ਨੇ ਕਿ ਕੰਮ ਨਹੀਂ ਹੈਗਾ ਜਾਂ ਵਿਦੇਸ਼ਾਂ ਨੂੰ ਜਿਹੜੇ ਭੱਜ ਭੱਜਦੇ ਹੈਗੇ, ਕੰਮ ਨਹੀਂ ਹੈਗਾ, ਕੀ ਲੱਗਦਾ ਨਹੀਂ ਹੈਗਾ ਕਿ ਤੁਸੀਂ ਇੱਕ ਮਿਸਾਲ ਬਣ ਰਹੇ ਕਿ ਆਪਦੇ ਹੱਥੀਂ ਕੰਮ ਕਰਕੇ ਆਪਦੇ ਬੱਚੇ ਵੀ ਜਿਹੜੇ ਪਾ ਰਹੇ ਹੋ?
ਕੰਮ ਹੈਗਾ ਜੀ, ਦੇਖੋ ਪੰਜਾਬ 'ਚ ਜਿਹੜੇ ਸ਼ਹਿਰ 'ਚ ਆਪਾਂ ਜੰਮੇ ਪਲੇ ਆ ਹਨਾ, ਉੱਥੇ ਕੰਮ ਨਹੀਂ ਹੈਗਾ। ਇਹ ਤਾਂ ਦੇਖੋ ਆਪਣੀ ਜਿੰਨਾ ਪੜ੍ਹੇ ਆ ਉਹ ਪਰਸਨੈਲਿਟੀ ਆ। ਲੋਕ ਸੋਚਦੇ ਆ ਪੜ੍ਹ ਕੇ ਅਸੀਂ ਬਾਹਰ ਕੰਮ ਕਰਾਂਗੇ, ਬਾਹਰ ਵੀ ਲੋਕੀ ਇਹੀ ਜਾ ਕੇ ਕੰਮ ਕਰਦੇ। ਅਸੀਂ ਬਾਹਰ ਗਏ ਨਹੀਂ, ਦੇਖਿਆ ਨਹੀਂ, ਪਰ ਅਸੀਂ ਲੋਕਾਂ ਕੋਲੋਂ ਗੱਲਾਂ ਸੁਣੀਆਂ, ਇਹੀ ਚੀਜ਼ ਉਹ ਬਾਹਰ ਜਾ ਕੇ ਕਰਦੇ ਨੇ। ਕਿਉਂਕਿ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਲੋਕ ਆ, ਤੁਹਾਨੂੰ ਪਤਾ ਰਿਸ਼ਤੇਦਾਰੀਆਂ ਦੇ ਵਿੱਚ, ਹਾਂ ਸਾਡੀ ਕੁੜੀ ਇੰਨਾ ਪੜ੍ਹੀ, ਸਾਡਾ ਮੁੰਡਾ ਇੰਨਾ ਪੜ੍ਹਿਆ, ਆਹ ਕੰਮ ਕਰੇਗਾ। ਕੰਮ ਕੋਈ ਵੀ ਨਹੀਂ ਹੁੰਦਾ ਵੱਡਾ ਛੋਟਾ, ਠੀਕ ਹੈ। ਆਪਣੇ ਸ਼ਹਿਰ 'ਚ ਕਰੋ, ਆਪਣੇ ਆਪਣੇ ਪਰਿਵਾਰ ਦੇ ਕੋਲ ਰਹੋ। ਅਗਰ ਮੁਸੀਬਤ ਆਉਂਦੀ ਹੈ, ਤੰਗੀ ਆਉਂਦੀ ਹੈ, ਉੱਧਰੋਂ ਵੀਜ਼ੇ ਲਗਵਾ ਕੇ ਇੰਨੇ ਪੈਸੇ ਲਾ ਕੇ ਜਾਣਾ ਪੈਂਦਾ, ਪੈਲੀਆਂ ਵੇਚ ਕੇ, ਇਹ ਪੈਸੇ ਖਰਾਬ ਕਰਨ ਦੀ, ਜਿੰਨਾ ਉੱਧਰ ਖਰਾਬ ਕਰਦੇ ਉਹਨਾਂ ਆਪਣਾ ਬਿਜ਼ਨਸ ਸਟਾਰਟ ਕਰੋ, ਆਪਣੀ ਸ਼ਾਪ ਲਾਓ, ਆਪਣੀ ਜਗ੍ਹਾ ਲਾਓ, ਉੱਥੇ ਆਪਣਾ ਕੋਈ ਬਿਜ਼ਨਸ ਐਵੇਂ ਦਾ ਸਟਾਰਟ ਕਰੋ ਜਿਹੜਾ ਤੁਹਾਡੇ 'ਚ ਹੁਨਰ ਹੈ, ਉਹ ਬਾਹਰ ਲੋਕਾਂ ਨੂੰ ਦਿਖਾਓ ਕਿ ਅਸੀਂ ਆਹ ਕੰਮ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕਿ ਬਾਹਰ ਜਾ ਕੇ ਕੰਮ ਹੁੰਦੇ ਆ, ਇੱਥੇ ਵੀ ਹੋ ਸਕਦੇ ਆ ਕੰਮ, ਜਿੱਥੇ ਆਪਾਂ ਰਹਿ ਰਹੇ ਉੱਥੇ ਕੰਮ ਹੋ ਸਕਦੇ ਆ।
ਭੈਣੇ, ਕੀ ਕਹਿਣਾ ਚਾਹੋਗੇ ਆਪਣੇ Firozpur ਵਾਸੀਆਂ ਨੂੰ ਜਾਂ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ?
Firozpur ਵਾਸੀਆਂ ਦਾ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਨੌਜਵਾਨ ਲੋਕ ਬਾਹਰ ਨੂੰ ਭੱਜਦੇ ਆ ਤਾਂ ਨਾ ਜਾਣ, ਆਪਣਾ ਕੰਮ ਕਰਨ, ਆਪਣਾ ਹੁਨਰ ਦੇਖਣ, ਆਪਣੇ ਅੰਦਰ ਕੀ ਹੈ ਜਜ਼ਬਾ ਕਿ ਕੀ ਅਸੀਂ ਕਰ ਸਕਦੇ ਹਾਂ। ਕੋਈ ਜੋ ਵੀ ਗੱਲਾਂ ਕਰਦਾ ਤੁਹਾਡੇ ਬਾਰੇ ਕਹੀ ਜਾਣ ਦਿਓ, ਕੋਈ ਦਿੱਕਤ ਨਹੀਂ। ਆਪਦਾ ਕੰਮ ਦੇਖੋ, ਆਪਦਾ ਪਰਿਵਾਰ ਦੇਖੋ, ਆਪਦੇ ਰਿਸ਼ਤੇ ਵੇਖੋ, ਨਹੀਂ ਕੋਈ ਨਿਭਾਉਂਦਾ ਨਹੀਂ। ਜਦੋਂ ਤੁਸੀਂ ਉੱਚੀਆਂ ਬੁਲੰਦੀਆਂ 'ਤੇ ਹੋਗੇ ਨਾ, ਉਦੋਂ ਜਿਹੜੇ ਛੱਡ ਕੇ ਗਏ ਨਾ, ਉਹ ਵੀ ਤੁਹਾਡਾ ਸਾਥ ਦੇਣਗੇ।
ਬਹੁਤ ਵਧੀਆ ਗੱਲ ਹੈ ਕਿ ਤੁਸੀਂ ਮਕਾਮ ਉਹ ਹਾਸਲ ਕਰੋ ਮਿਹਨਤ ਕਰਕੇ ਕਿ ਜਿਹੜੇ ਤੁਹਾਨੂੰ ਛੱਡ ਗਏ ਨੇ ਉਹ ਮਜਬੂਰ ਹੋਣ ਕਿ ਤੁਹਾਡੇ ਦਰਵਾਜ਼ੇ ਦੇ ਅੱਗੇ ਝੁਕਣ ਦੇ ਲਈ। ਬਹੁਤ ਇੱਕ ਮਿਸਾਲ ਬਹੁਤਿਆਂ ਦੇ ਲਈ ਇਹ ਮਹਿਲਾ ਕਿ ਜਿਹੜੇ ਕਹਿ ਰਹੇ ਨੇ ਕਿ ਕੰਮ ਨਹੀਂ ਹੈਗੇ। ਅੱਜ ਦੇ ਸਮੇਂ ਦੇ ਵਿੱਚ ਨਸ਼ੇ ਦੇ ਨਾਲ ਲੁੱਟਾਂ ਖੋਹਾਂ ਵਾਲੇ ਪਾਸੇ ਧਿਆਨ ਜਿਹੜਾ ਜ਼ਿਆਦਾ ਦਿੱਤਾ ਜਾਂਦਾ, ਪਰ ਇਸ ਮਹਿਲਾ ਦੇ ਵੱਲੋਂ ਪਾਰਟ ਜੌਬ ਕੀਤੀ ਜਾਂਦੀ। ਪਹਿਲਾਂ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਉੱਥੇ ਕੰਮ ਕਰਦੇ ਨੇ ਨੌਂ ਤੋਂ ਪੰਜ, ਉਸ ਤੋਂ ਬਾਅਦ ਜਾਂ ਛੁੱਟੀ ਵਾਲੇ ਦਿਨ ਜਾਂ ਸਵੇਰੇ ਸ਼ਾਮ ਇਹ ਵੀ ਆਪਣਾ ਕੰਮ ਕਰਕੇ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਕਿ ਵਧੀਆ ਬਣਾ ਰਹੇ ਨੇ। ਬਹੁਤ ਵਧੀਆ ਉਹਨਾਂ ਦੇ ਗੱਲ ਕਹੀ ਗਈ ਹੈਗੀ ਹੈ ਕਿ ਕਿਸੇ ਦੇ ਨੌਕਰ ਬਣਨ ਦੇ ਨਾਲੋਂ ਛੋਟੇ ਮਾਲਕ ਬਣ ਜਾਓ, ਉਹ ਵੀ ਵਧੀਆ ਹੈ। ਅੱਜ ਇਸ ਭੈਣ ਜਿਹੜੀ ਇੱਕ ਨਸ਼ੇ ਦੀ ਦਲਦਲ ਦੇ ਕਰਕੇ ਪਤੀ ਗਿਆ ਹੈ ਤਾਂ ਉਹਨਾਂ ਦੇ ਵੱਲੋਂ ਪਰਿਵਾਰ ਸਾਰਾ ਖੇਰੂ ਖੇਰੂ ਹੋਇਆ। ਚਾਹੇ ਅੱਜ ਬੱਚੇ ਆਪਣੇ ਬਾਪ ਦੇ ਲਈ ਤਰਸਦੇ ਨੇ ਕਿ ਪਰ ਫਿਰ ਵੀ ਇਹ ਮਹਿਲਾ ਮਾਂ-ਬਾਪ ਦੋਨਾਂ ਦਾ ਪਿਆਰ ਦੇ ਕੇ ਜਿਹੜਾ ਉਹਨਾਂ ਨੂੰ ਪਾਲ ਰਹੀ, ਤੇ ਸਾਨੂੰ ਇਸ ਸਮਾਜ ਨੂੰ ਵੀ ਜ਼ਰੂਰ ਤੇ ਇਹੋ ਜਿਹਾ ਦਾ ਸਾਥ ਦੇਣਾ ਚਾਹੀਦਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha tv, Firozpur.